ਤੇ ਆਪਾਂ ਨੇ ਜੀ ਰਾਤ ਪੈਕਿੰਗ ਕਰ ਲਈ ਸੀਗੀ, ਪੈਕਿੰਗ ਵਾਲਾ ਕੰਮ ਰਾਤ ਨਿਬੜ ਗਿਆ ਸੀਗਾ ਤੇ ਥੋੜ੍ਹਾ ਜਿਹਾ weight ਦਾ ਚੱਕਰ ਸੀਗਾ, ਫਿਰ ਡੈਡ ਜੀ ਨੇ ਸਵੇਰੇ weight ਵਗੈਰਾ ਸਹੀ ਕਰਾ ਦਿੱਤਾ ਸੀਗਾ। ਤੇ ਹੁਣ ਆਪਣੇ ਟੈਚੀ ਪੈਕ ਨੇ, ਲੋਕ ਲੂਕ ਲੱਗ ਗਏ ਨੇ, ਇਹਨਾਂ ਨੂੰ ਰੱਸੀਆਂ ਬੰਨਣੀਆਂ ਨੇ, ਉਹ ਕੰਮ ਡੈਡੀ ਕਰਨਗੇ। ਮੰਮੀ ਦਾ ਕੰਮ ਪੈਕਿੰਗ ਵਾਲਾ ਸੀਗਾ, ਉਹ ਨਿਬੜ ਗਿਆ।
ਲਿਆਓ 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 ਬਾਹਰ।
ਹੁਣ ਚਲੋ ਜੀ ਬਾਹਰ ਚੱਲਦੇ ਹਾਂ।
ਆ ਜਾਓ ਆ ਜਾਓ ਆ ਜਾਓ, ਆ ਜਾਓ।
ਉਹ ਦੂਜਾ ਬੈਗ ਲੈ ਕੇ ਆਉਂਦੇ।
ਮੋਡੀਫਿਕੇਸ਼ਨ ਕਰਤਾ ਆਪਾਂ ਨੇ। ਕੀ ਕਰਤਾ?
ਮੋਡੀਫਿਕੇਸ਼ਨ।
ਹੂੰ।
ਹਾਂਜੀ।
ਕਾਹਦੀ ਬਣਾਈ?
ਉਹਦਾ ਕਿੰਨਾ ਭਾਰ ਦਾ ਮੋਢਾ ਹਿੱਲ ਗਿਆ।
ਮੋਢਾ ਦੁਖਣ ਲੱਗ ਗਿਆ ਮੇਰਾ।
ਇੰਨੀ ਇੰਨੀ ਜ਼ੋਰ ਦੀ ਝਟਕਾ ਲੱਗਾ ਤੈਨੂੰ ਕੁਛ ਨਾ ਕਹਿਣਾ।
ਯਾਰ, ਹਾਸੇ ਨਾਲ ਹਾਸਾ ਰਹਿ ਗਿਆ ਅੱਜ।
ਡੈਡੀ, ਜਦੋਂ ਪ੍ਰੋਬਲਮ ਹੋਵੇ ਬੰਦੇ ਨੂੰ,
ਐਂ ਕੱਲਾ ਚੱਕਦਾ ਜਦੋਂ ਕਿੰਨਾ ਔਖਾ। ਛੁਰੀ ਲਿਆਵਾਂ ਕੈਂਚੀ।
ਜਦੋਂ ਪਹਿਲਾਂ ਹੀ ਸਰਵਾਈਕਲ ਆ ਗੱਲ ਤਾਂ ਇਹ ਨਾ
ਹਾਂ।
ਉਹਨੇ ਤੇ ਵਿਆਹ ਨਹੀਂ ਕਰਾਉਣਾ ਜਿਹਨਾਂ ਚਿਰ ਸਰਵਾਈਕਲ ਠੀਕ ਨਹੀਂ ਹੁੰਦਾ।
ਹੈ ਜੀ। ਡੈਡੀ ਹੁਣ ਕੀ ਕਹਿੰਦੇ ਆ ਕਿ ਇੱਥੇ ਆ ਕੇ ਹੋਇਆ, ਹੁਣ ਕੀ ਕੀਤਾ ਜਾਵੇ?
ਕਹਿੰਦਾ ਪਹਿਲਾਂ ਮੈਂ ਉਹਨੇ ਚਿਰ ਵਿਆਹ ਨਹੀਂ ਕਰਾਇਆ ਜਿੰਨਾ ਚਿਰ ਫਿੱਟ ਨਹੀਂ ਸੀਗਾ।
ਪਹਿਲਾਂ ਮੈਂ ਠੀਕ ਠਾਕ ਸੀਗੀ।
ਮੈਂ ਡਾਕਟਰ ਨੂੰ ਪੁੱਛਿਆ ਵੀ ਮੇਰਾ ਸਰੀਰ ਚੈੱਕ ਕਰੋ, ਉਹ ਕਹਿੰਦੇ ਵੀ ਠੀਕ।
ਵਿਆਹ ਫਿਰ ਬਣਾ ਦੇ ਕਿੱਥੇ ਸੀ?
ਅੱਛਾ, ਫਿਰ ਉਹਦਾ ਵਿਆਹ ਪੱਕਾ।
ਉਹਦੇ ਬਾਅਦ ਆਪਾਂ ਨੇ
ਮੈਂ ਕੌਣ ਚੱਕ ਲਿਆਇਆ ਫਿਰ? ਕਿੱਦਾਂ ਦੀ ਉੱਧਰ ਤੁਰ ਰਹੇ ਸੀ, ਤੁਹਾਨੂੰ ਮੈਂ ਚੱਕ ਲਿਆ ਕਿ ਡੈਡੀ?
ਲਾਲ ਲਾਲ ਰੱਸੀਆਂ ਬੰਨ ਲੈਣੀਆਂ ਨੇ, ਦੂਰੋਂ ਹੀ ਚਮਕਣਗੀਆਂ। ਜਦੋਂ ਮੈਂ ਇੰਡੀਆ ਆਈ ਸੀ, ਮੇਰਾ ਟੈਚੀ ਨਹੀਂ ਆਇਆ, ਕਿੰਨੀ ਦੇਰ ਮੈਂ ਵੇਟ ਕਰੀ ਗਈ।
ਐਸੇ ਹੀ ਹੋਤਾ ਹੈ।
ਦੱਸ ਆ ਖਿੱਚੀ ਦਾ
ਮੈਂ ਕਿਹਾ ਇਹ ਕੀ ਚੱਕਰ ਪੈ ਗਿਆ।
ਇਹ ਮੈਂ ਇਕੱਲੀ ਪੀਣਾ ਸੀ
ਕਿੱਧਰ ਫੜਾਈ ਛੱਡੀ ਤਾਂ ਤੁਸੀਂ।
ਉਹ ਇਹ ਫਿਰ ਮਗਰੋਂ ਛੱਡੀ ਤੇ ਚੱਲ ਕੋਈ ਨਹੀਂ।
ਹੁਣ ਗਿਆ ਹੁਣ ਅਸੀਂ ਹੁਣ ਖਾਣਾ ਚੱਲੂਗਾ।
ਸੋਹਣਾ ਨੇ ਕੱਟ ਦੇ ਨਿਰਮਲ ਸਿੰਘ ਹੀ ਲਿਖਿਆ ਨਾ ਬਾਬਾ ਜੀ ਨੇ ਕੱਟ।
ਇਹਨੂੰ ਵੀ ਦੇਣਾ ਬੜਾ, ਇਹਨੂੰ ਲੈ ਲਓ।
ਤੇ ਜਿਹੜੇ ਬੰਦੇ ਨੇ ਜਾਣਾ ਉਹ ਬਸ ਪਾਸੇ ਖੜਾ ਦਿਖ ਰਿਹਾ ਕੀ ਹੋ ਰਿਹਾ।
ਨਾ ਪੀਣੇ ਹੁੰਦੇ ਤੁਹਾਨੂੰ ਕਾਹਦਾ ਫਿਕਰ ਆ ਭਾਈ?
ਮੈਂ ਸੋਚਦੀ ਆ ਮੰਮੀ ਡੈਡੀ ਹਰ ਵਾਰੀ ਟੈਚੀ ਵੰਡੀ ਜਾਂਦੇ ਨੇ, ਪਤਾ ਨਹੀਂ ਆਪਣਾ ਟੈਚੀ ਕਿੱਧਰ ਪੈਕ ਕਰਨਗੇ।
ਓਕੇ।
ਪਹਿਲਾਂ ਕਿੰਨੇ ਜਾਣੇ ਤੋਰ ਤੇ ਘਰਦਿਆਂ ਨੇ। ਇੱਧਰ ਤਾਂ ਜਾ ਕੇ ਆਏ ਹੋਏ ਨੇ, ਇਹ ਗੱਲ ਨਹੀਂ ਹੈਗੀ ਆ, ਗੇੜਾ ਤਾਂ ਕੱਢਿਆ ਹੋਇਆ।
ਨਹੀਂ।
ਪੂਰੀ ਕੈਨੇਡਾ ਘੁੰਮੀ ਹੋਈ ਆ।
ਪੂਰੀ ਨਹੀਂ ਘੁੰਮੀ ਹੈਗੀ।
ਲੈ ਅਸੀਂ ਤਾਂ ਭਾਈ ਸਰੀ, ਲੈਂਗਲੀ, ਐਬਸਫੋਰਡ ਕਿੱਥੇ ਕਿੱਥੇ
ਹਾਂ।
ਹਾਂ, ਪਹਿਲਾਂ BC ਦੇਖਿਆ ਤੁਸੀਂ, ਉੱਧਰ ਤਾਂ ਗਏ ਨਹੀਂ ਨਾ ਹੈਗੇ ਹਜੇ।
ਫਿਰ ਕੇ ਆਏ ਹੋਏ ਆ। ਹੂੰ।
ਕੈਲਗਰੀ ਕਿੰਨੀਆਂ ਸੋਹਣੀਆਂ ਚੀਜ਼ਾਂ ਨੇ, ਬੈਂਫ ਵਗੈਰਾ ਵੀ ਨਹੀਂ ਦੇਖਿਆ ਤੁਸੀਂ।
ਨਾ ਉੱਧਰ ਤਾਂ ਕਿੱਥੇ ਗਿਆ। ਆ ਤਾਂ ਢਿੱਲਾ ਹੋ ਗਿਆ, ਮੈਂ ਡੈਡੀ ਤੁਹਾਡਾ ਕਿੰਨਾ ਢਿੱਲਾ ਹੋ ਗਿਆ।
ਹੈਂ? ਥੱਲੀ ਗੱਠ ਟਾਈਟ ਆ।
ਨਹੀਂ, ਉਹ ਤਾਂ ਫਿਰ ਆਹ ਗਲਤ ਆ ਨਾ।
ਕਰੈਕਸ਼ਨ।
ਤੇਰੇ ਜੇ ਖੋਲਣਾ ਪਿਆ ਇਹਨੂੰ ਉੱਥੇ।
ਬਾਬਾ ਜੀ, ਸ਼ੁਭ ਸ਼ੁਭ
ਬਸ
ਹਾਂ ਹਾਂ।
ਬੋਲੀਏ।
ਬਸ, ਖੋਲਣਾ ਨਹੀਂ ਪੈਣਾ ਹੈਗਾ।
ਸ਼ੁਭ ਸ਼ੁਭ।
ਉਮੀਦ ਤਾਂ ਬੰਦੇ ਨੂੰ ਆਸ ਤਰਕ ਕਰਨੀ ਚਾਹੀਦੀ ਹੈ, ਕੀ ਪਤਾ ਉਹਦਾ ਕੋਈ
ਚੱਲ ਜੇ ਖੋਲਣਾ ਪਿਆ ਵਧੀਆ, ਨਹੀਂ ਖੁੱਲੂਗਾ ਤਾਂ ਉਹਨਾਂ ਨੇ ਕਹਿਣਾ ਵੀ ਚੱਲ ਲੰਘ ਜਾ ਭਾਈ ਕੋਈ।
ਕੋਈ ਉਹ ਵੜ ਦੇਣਗੇ ਤੇਰੀ ਛੁਰੀ ਨਾਲ।
ਤੇ ਬਾਅਦ
ਹਾਂ, ਇਹ ਕਹੇ ਬਹਾਨਾ ਥੋੜਾ ਹੁੰਦਾ।
ਏਦਾਂ ਉਹਨਾਂ ਨੇ ਕੀ ਲੱਭਣਾ ਇਹਦੇ ਚੋਂ।
ਲੱਭਣ ਦੀ ਗੱਲ ਨੀ ਪੁੱਤ।
ਕੱਪੜੇ
ਉਹ ਦੇਖਣਗੇ, ਕਹਿਣਗੇ ਇੰਨੇ ਚੋਰ ਹੈ, ਕੀ ਕਰਨਾ ਹੈ।
ਹੜ ਜੋ ਮੈਂ ਚਕਾਵਾਂ।
ਉਹ ਨਹੀਂ ਨਹੀਂ ਨਹੀਂ, ਹਟ ਜਾ ਪਰੇ। ਅੱਛਾ ਅੱਛਾ।
ਤੇਰੇ ਜਨਾਨੀ ਲਈ ਤਾਂ ਬਹੁਤ ਭਾਰਾ।
ਹਾਂ, ਉਹਦਾ ਹੁਣ ਫਿਰ ਮੈਂ ਕਹਿਣਾ ਨਹੀਂ ਹੈਗਾ ਵੀ।
ਮੈਂ ਕਹਿ ਲਓ, ਚਲੋ ਤੁਸੀਂ, ਅਸੀਂ ਕਿਹੜਾ ਕੁਝ ਕਹਿਣੇ ਆ।
ਨਹੀਂ, ਕਹਿ ਲੋ, ਕੀ ਕਹਿੰਦੇ ਹੁਣ ਲੇਡੀਜ਼।
ਹਾਂ,
ਨਹੀਂ, ਅਸੀਂ ਡੈਡੀ, ਮੈਂ ਤੁਹਾਨੂੰ ਕਿੰਨੇ ਵਾਰ ਦੱਸਿਆ ਵੀ ਮੈਂ ਕਦੇ ਨਹੀਂ ਕਹਿੰਦੀ ਵੀ ਬੰਦੇ ਬੁੜੀਆਂ ਦੇ ਬਰਾਬਰ ਆ। ਮੈਂ ਹਮੇਸ਼ਾ ਕਹਿਣੀ ਆ ਕਿ ਵੀ
ਹਾਂ,
ਇਹ ਤੇ ਅਸੀਂ ਕਈ ਮੋਟਰਸਾਈਕਲ ਤੇ ਕਈ ਵਾਰੀ ਵਿਚਾਰਾਧਾਰਾ ਕਰਦੇ ਜਾਂਦੇ ਆ, ਇੱਕ
ਹਾਂਜੀ।
ਇਹ ਕਦੇ ਵੀ ਨਹੀਂ ਕਹਿੰਦੀ ਹੈਗੀ, ਇਹ
ਕਰੋੜ ਰੁਪਏ ਦੀ ਗੱਲ ਆ ਤੀ।
ਹਾਂ, ਫਿਰ ਤੁਸੀਂ ਮੈਨੂੰ ਬਰਾਬਰ ਕਾਹਦੇ ਬਣਾਉਣ ਲੱਗ ਜਾਂਦੇ ਹੋ?
ਕਦੇ ਹਮੇਸ਼ਾ ਹੀ ਕਹਿੰਦੀ ਆ, ਤੁਸੀਂ ਬਰਾਬਰ ਨਾ ਨਾ ਬਣਾਇਆ ਕਰੋ ਉਹਨੂੰ, ਜ਼ਿਆਦਾ ਕਹਿੰਦੀ ਆ ਵੀ ਕਦੇ ਨਹੀਂ ਲੇਡੀਜ਼ ਬੰਦੇ ਦੇ
ਮੈਂ ਤਾਂ ਪੁੱਤ ਕਿਹਾ ਨਹੀਂ ਕੁਛ।
ਇਹ ਧੱਕਾ ਉਹ ਬੰਦੇ ਨਾਲ ਹੋਣਾ ਚਾਹੀਦਾ ਜਿਹੜਾ ਕਹਿੰਦਾ ਹੋਵੇ ਵੀ ਭਾਈ ਅਸੀਂ
ਬਰਾਬਰ ਬਣ ਸਕਦੀ।
ਹਾਂ ਹਾਂ, ਉਹ ਬੰਦਾ ਕਹਿੰਦਾ ਜਿਹੜੇ ਬੰਦੇ ਨੂੰ ਵੀ ਘਰੇ ਨੌਕਰ ਸ਼ੋਕਰ ਨੇ, ਆਪ ਕੰਮ ਨਹੀਂ ਕਰਨਾ ਪੈਂਦਾ।
ਬਰਾਬਰ ਆ। ਆਪਾਂ ਨਹੀਂ ਕਹਿੰਦੇ ਹੈਗੇ ਬਈ, ਬਹੁਤ ਫਰਕ ਹੁੰਦਾ। ਹਾਂਜੀ। ਹਾਂਜੀ। ਇਹ ਕਹਿੰਦੇ ਬਰਾਬਰੀ ਹੋ ਹੀ ਨਹੀਂ ਸਕਦੀ ਵੀ ਇਹ ਮਤਲਬ ਕਈਆਂ ਨੇ ਕਹਿਣਾ ਇਹੋ ਜਿਹੀ ਗੱਲ ਨਹੀਂ ਹੈਗੀ, ਮਤਲਬ ਇਹ ਗੱਲ ਨਹੀਂ ਹੈਗੀ ਵੀ ਗੱਲ ਤਾਂ ਇਹ ਆ ਕਿ ਬਾਡੀ ਹਮੇਸ਼ਾ ਸੇਮ ਨਹੀਂ ਹੁੰਦੀ। ਲੇਡੀ ਬੰਦਿਆਂ ਜਿੰਨਾ weight ਚੱਕ ਨਹੀਂ ਸਕਦੀ ਹੈਗੀ। ਹੋ ਸਕਦਾ ਕੋਈ ਹੋਣਗੀਆਂ ਵਿਚਾਰੀਆਂ ਜਿਹੜੀਆਂ ਜਿਹਨੇ ਜਿੰਮ ਜੁਮ ਲਾਈ ਹੁੰਦੀ, ਐਕਸਪੀਰੀਅੰਸ ਹੁੰਦਾ, ਉਦਾਂ ਦੀ ਪ੍ਰੈਕਟਿਸ ਕਰੀ ਹੁੰਦੀ, ਪਰ ਨਾਰਮਲੀ ਹੁੰਦਾ ਨਹੀਂ ਹੈਗਾ।
ਹੈਗੀਆਂ ਨੇ ਜਿਹੜੀਆਂ ਉਹ ਨੇ, ਹਾਂ, ਜਿਮ ਟ੍ਰੇਨਰ ਨੇ।
ਇਹ ਰੱਸੀਆਂ ਵੀ ਪਤਾ ਆਪਣੀਆਂ ਨਹੀਂ ਹੈਗੀਆਂ। ਇਹ
ਮੁਤਕ ਸਰੀਆਂ ਨੇ, ਮੁਤਕ ਸਰੀਆਂ
ਖਿੰਦਰ ਵੀਰ ਜੀ ਗਏ ਸੀਗੇ
ਮੁੱਤ ਸਰੀਆਂ ਨੇ ਕਹਿਣਾ ਸਾਡੀ ਅੱਧੀ ਰੱਸੀ ਛੱਡਿਆ ਹੀ, ਅਸੀਂ ਇਹੋ ਕਰਨਾ ਸੀਗਾ, ਤਾਰ ਬੰਨਣੀ ਸੀ।
ਨਾ, ਅਸੀਂ ਭੇਜਤੀਆਂ ਪੁੱਤ ਤੁਹਾਡੀਆਂ।
ਆ ਭੇਜਦੇ ਆ ਭਾਈ ਲੋਕ।
ਹਾਂ,
ਡੈਡੀ ਕੀ ਕਹਿੰਦੇ ਆ, ਉਹ ਮੰਮੀ ਨੂੰ ਆਦਤ ਆ ਨਾ ਹਰੇਕ ਥਾਂ ਤੇ ਤਾਰਾਂ ਜੀਆਂ ਬੰਨਣ ਦੀ, ਉਹਨਾਂ ਨੇ ਕਹਿਣਾ ਮੇਰੀ।
ਵਾਹਿਗੁਰੂ ਤੂੰ ਭਾਈ ਸੁੱਖ ਸ਼ਾਂਤੀ ਜਾਵੇ ਤੇ ਰਾਜੀ ਖੁਸ਼ੀ, ਕੋਈ ਪ੍ਰੋਬਲਮ ਨਾ ਆਵੇ, ਤੁਹਾਡੀ ਪ੍ਰੋਬਲਮ ਸਾਡੇ ਤੇ ਹੀ ਆਈ ਜਾਵੇ ਜਿਹੜੀ ਹੈਗੀ ਆ।
Thank you. ਸੱਚੇ ਪਾਤਸ਼ਾਹ। ਸਿੰਘ ਸਾਹਿਬ ਕਹਿੰਦੇ ਜੇ ਤੇਰਾ ਜਹਾਜ਼ ਕਹਿੰਦੇ ਡਿਸ਼ਕਿਓ ਹੋ ਗਿਆ।
ਉਹ ਬਾਹਰ ਰਾਜੀ ਵਾਲੀਆਂ ਗੱਲਾਂ ਕਰਦਾ ਰਹਿੰਦਾ ਜਮਾਂ ਹੀ। ਅੱਗੇ ਜਦੋਂ ਰਵੀ ਪਹਿਲੀ ਵਾਰੀ ਗਿਆ ਸੀ, ਇਹਨੇ ਇਹੀ ਗੱਲ ਕਹੀ ਸੀ, ਮੰਮੀ, ਮੈਂ ਉਧਰੋਂ ਮੈਂ ਰੋਵਾਂ, ਉੱਤੋਂ ਜੀ ਕਹਿੰਦਾ, ਮੰਮੀ ਜੇ ਵੀਰੇ ਦੇ ਜਹਾਜ਼ ਕ੍ਰੈਸ਼ ਹੋ ਜਾਵੇ, ਮੇਰਾ ਜੀ ਕਰੇ ਨਿੱਕਰੇ ਸੀ ਫੜ ਕੇ ਕੁੱਟਾਂ।
ਸਿੰਘ ਸਾਹਿਬ ਕਹਿੰਦੇ ਤੂੰ ਸਮੁੰਦਰ ਚੋਂ ਲੱਭੇਂਗੀ ਫਿਰ।
ਬਾਹਲੀਆਂ ਢਿੱਲੀਆਂ ਨੇ,
ਆ ਵੀ ਇੱਥੇ ਲਾਉਣੇ ਵਾਲੇ ਨੇ
ਹਾਂਜੀ।
ਬਾਹਲੇ ਲੂਪ ਲੱਗੇ ਹੋਏ ਨੇ, ਇਹ ਐਵੇਂ ਚਾਹੀਦੇ ਨੇ ਮੈਨੂੰ।
ਟਾਂਕੇ। ਹੂੰ,
ਮੈਂ ਵੀ ਦੇਖਿਆ ਸੀ ਟਾਈਟ ਕਰਕੇ, ਚਲ ਕੋਈ ਨਾ।
ਹਾਂ ਹਾਂ।
ਟਾਂਕੇ ਲਗਾ ਦਾ ਰਹੇ ਲਿਆ ਕੇ ਮਿੰਟ ਲੱਗਣਾ ਸੂਈ ਕੇ ਸਾਥ ਮੇ।
ਹੁਣ ਕਿੱਥੇ ਲਾਉਂਦੀ ਫਿਰੇਂਗੀ ਤੂੰ? ਉਹ ਛੱਡ ਤੂੰ, ਜਦ ਅਗਲੀ ਕਰੀ ਆਉਣਗੇ ਜਦ।
ਚਲੋ ਕੀ ਹੁੰਦਾ ਹੈ,
ਫਿਰ ਐ ਹੁੰਦਾ ਵੀ ਉਹ ਢਿੱਲਾ ਰਹਿੰਦਾ,
ਆ ਰੱਸੀ ਮਨੀ ਕੀ ਮੰਮੀ ਅੰਦਰ ਰੱਖਿਆ, ਫਿਰ ਜਦ ਤੂੰ ਜਾਵੇਂਗੀ
ਕੱਪੜੇ ਕੁੱਪੜੇ ਸੁੱਕਣੇ ਪਾਉਣੇ ਪੈ ਜਾਂਦੇ ਨੇ।
ਉਦੋਂ ਵਰਤ ਲਾਂਗੇ।
ਉਦੋਂ ਵਰਤ ਲਾਂਗੇ।
ਮਹਾਰਾਜ ਕਰੇ ਉਹ ਦਿਨ ਜਲਦੀ ਆਵੇ।
ਜਵਾਕ ਇਹੋ ਜਿਹੇ ਨੇ, ਰੱਸੀਆਂ ਗੁੰਮ, ਜਿੰਦੀਆਂ ਗੁੰਮ। ਹੈ ਮੰਮੀ ਰੱਸੀ ਹੈਗੀ?
ਨਾ ਇਹਦੀਆਂ ਰੱਸੀਆਂ ਪਈਆਂ ਨੇ ਅੰਦਰ ਮੇਰੇ ਕੋਲ ਪੀਲੀਆਂ, ਆ ਤਾਂ ਮੈਂ ਉਹੀ ਚੱਕ ਲਈ, ਮੇਰੇ ਕੋਲ ਪਈ ਸੀ ਮੂਹਰੇ।
ਮੰਮੀ ਰੱਸੀ ਹੈਗੀ? ਹਾਂ ਹੈਗੀ ਬੇਟਾ।
ਡੈਡੀ
ਜਿੰਦੀ ਹੈਗੀ? ਮੈਂ ਕਿਹਾ ਹੈਗੀ ਭਾਈ। ਬਸ
ਡੈਡੀ ਉਹ ਵੀ ਬਾਅਦ ਚ ਤੁਹਾਨੂੰ ਹੀ ਲੱਭਣੀਆਂ ਨੇ, ਇੱਥੇ ਫਿਰਦੀਆਂ ਹੋਣੀਆਂ ਕਿਤੇ।
ਅਸੀਂ ਗਰਬਜ ਕਰ ਦਿੰਦੇ ਹਾਂ ਫਿਰ ਵਰਤੀ ਹੋਈ ਚੀਜ਼।
ਕੈਸੀ ਕੈਸੀ ਬਾਤੇਂ ਕਰਦੇ ਹੋ।
ਮੇਰਾ ਪੁੱਤ।
ਚਲੋ ਜੀ, ਇੰਨੀ ਕੁ ਵੀਡੀਓ ਸੀਗੀ, ਬਾਕੀ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਮਿਲਦੇ ਆਂਗੇ, ਬਾਕੀ ਲੰਬੀ ਹੋ ਜਾਣੀ ਆ, ਤਾਂ ਆਪਾਂ ਇੱਥੇ ਵੀਡੀਓ the and ਕਰ ਦਿਆਂਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪਿਆਰ ਭਰੀ ਸਤਿ ਸ੍ਰੀ ਅਕਾਲ।